ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੇ ਇਸ ਸ਼ਬਦ ਤੇ ਆਪ ਸਾਰੇ ਬਲਿਹਾਰੇ ਜਾਈਏ। ਸੁਣੋ ਤੇ ਲਾਹਾ ਲਓ। ਤੇਰੇ ਚਰਨਾਂ ਤੋਂ ਜਾਵਾਂ ਬਲਿਹਾਰੇ, ਤੱਤੀ ਲੋਅ ਤੇ ਬਹਿਣ ਵਾਲਿਆ। ਤੇਰੇ ਚਰਨਾਂ ਤੋਂ ਜਾਵਾਂ ਬਲਿਹਾਰੇ, ਤੱਤੀ ਲੋਅ ਤੇ ਬਹਿਣ ਵਾਲਿਆ। ਹੱਸ ਹੱਸ ਕੇ ਤੂੰ ਕਸ਼ਟ ਸਹਾਰੇ, ਤੱਤੀ ਲੋਅ ਤੇ ਬਹਿਣ ਵਾਲਿਆ। ਹੱਸ ਹੱਸ ਕੇ ਤੂੰ ਕਸ਼ਟ ਸਹਾਰੇ, ਭਾਣੇ ਵਿੱਚ ਰਹਿਣ ਵਾਲਿਆ। ਹੱਸ ਹੱਸ ਕੇ ਤੂੰ ਕਸ਼ਟ ਸਹਾਰੇ, ਭਾਣੇ ਵਿੱਚ ਰਹਿਣ ਵਾਲਿਆ। ਗਰਮੀ ਸੀ ਕਹਿਰ ਦੀ ਜੇਠ ਦਾ ਮਹੀਨਾ, ਗਰਮੀ ਸੀ ਕਹਿਰ ਦੀ ਜੇਠ ਦਾ ਮਹੀਨਾ। ਤਪਦਾ ਤੰਦੂਰ ਵਾਂਗੂ ਧਰਤੀ ਦਾ ਸੀਨਾ ਸੀ। ਤਪਦਾ ਤੰਦੂਰ ਵਾਂਗੂ ਧਰਤੀ ਦਾ ਸੀਨਾ ਸੀ। ਤੱਤੀ ਤਵੀ ਉੱਤੇ ਦੁੱਖੜੇ ਸਹਾਰੇ, ਤੱਤੀ ਲੋਅ ਤੇ ਬਹਿਣ ਵਾਲਿਆ। ਤੱਤੀ ਤਵੀ ਉੱਤੇ ਦੁੱਖੜੇ ਸਹਾਰੇ, ਤੱਤੀ ਲੋਅ ਤੇ ਬਹਿਣ ਵਾਲਿਆ। ਤੇਰੇ ਚਰਨਾਂ ਤੋਂ ਜਾਵਾਂ ਬਲਿਹਾਰੇ, ਤੱਤੀ ਲੋਅ ਤੇ ਬਹਿਣ ਵਾਲਿਆ। ਲਾ ਕੇ ਸਮਾਧੀ ਗੁਰੂ ਪੰਜਵੇਂ ਸੀ ਬਹਿ ਗਏ, ਲਾ ਕੇ ਸਮਾਧੀ ਗੁਰੂ ਪੰਜਵੇਂ ਸੀ ਬਹਿ ਗਏ। ਤੇਰਾ ਭਾਣਾ ਮੀਠਾ ਲਾਗੇ ਮੁਖੋਂ ਵਿੱਚੋਂ ਕਹਿ ਗਏ। ਤੇਰਾ ਭਾਣਾ ਮੀਠਾ ਲਾਗੇ ਮੁਖ ਵਿੱਚੋਂ ਕਹਿ ਗਏ। ਪਏ ਕਰਜ਼ੇ ਸੀ ਗੁਰਾਂ ਦੇ ਉਤਾਰੇ, ਪਏ ਕਰਜ਼ੇ ਸੀ ਗੁਰਾਂ ਦੇ ਉਤਾਰੇ। ਤੱਤੀ ਲੋਅ ਤੇ ਬਹਿਣ ਵਾਲਿਆ, ਤੇਰੇ ਚਰਨਾਂ ਤੋਂ ਜਾਵਾਂ ਬਲਿਹਾਰੇ, ਤੱਤੀ ਲੋਹ ਤੇ ਬਹਿਣ ਵਾਲਿਆ। ਠੰਡੇ ਠੰਡੇ ਪਾਣੀ ਵਿੱਚ ਚੁੱਭੀ ਜਦੋਂ ਮਾਰੀ ਸੀ, ਠੰਡੇ ਠੰਡੇ ਪਾਣੀ ਵਿੱਚ ਚੁੱਭੀ ਜਦੋਂ ਮਾਰੀ ਸੀ, ਰਾਵੀ ਕੋਲੋਂ ਪੀੜ ਤੇਰੀ ਗਈ ਨਾ ਸਹਾਰੀ ਸੀ। ਰਾਵੀ ਕੋਲੋਂ ਪੀੜ ਤੇਰੀ ਗਈ ਨਾ ਸਹਾਰੀ ਸੀ। ਨਾਲ ਹੌਂਕਿਆਂ ਦੇ ਸਜਦੇ ਉਤਾਰੇ, ਤੱਤੀ ਲੋਹ ਤੇ ਬਹਿਣ ਵਾਲਿਆ, ਤੇਰੇ ਚਰਨਾਂ ਤੋਂ ਜਾਵਾਂ ਬਲਿਹਾਰੇ, ਤੱਤੀ ਲੋਹ ਤੇ ਬਹਿਣ ਵਾਲਿਆ। ਮਾਰ ਕੇ ਉਹ ਆਪਾ ਨਵੇਂ ਪੂਰਨੇ ਸੀ ਪਾ ਗਿਆ, ਮਾਰ ਕੇ ਉਹ ਆਪਾ ਨਵੇਂ ਪੂਰਨੇ ਸੀ ਪਾ ਗਿਆ, ਰਾਹ ਕੁਰਬਾਨੀ ਵਾਲਾ ਜੱਗ ਨੂੰ ਦਿਖਾ ਗਿਆ, ਰਾਹ ਕੁਰਬਾਨੀ ਵਾਲਾ ਜੱਗ ਨੂੰ ਦਿਖਾ ਗਿਆ। ਪਾ ਕੇ ਸਿੱਖੀ ਦੇ ਨੈਂ ਸੀ ਉਤਾਰੇ, ਪਾ ਕੇ ਸਿੱਖੀ ਦੇ ਮਹਿਲ ਉਸਾਰੇ, ਤੱਤੀ ਲੋਹ ਤੇ ਬਹਿਣ ਵਾਲਿਆ, ਤੇਰੇ ਚਰਨਾਂ ਤੋਂ ਜਾਵਾਂ ਬਲਿਹਾਰੇ, ਤੱਤੀ ਲੋਹ ਤੇ ਬਹਿਣ ਵਾਲਿਆ। ਹੱਸ ਹੱਸ ਕੇ ਕਸ਼ਟ ਸਹਾਰੇ, ਭਾਣੇ ਵਿੱਚ ਰਹਿਣ ਵਾਲਿਆ, ਤੇਰੇ ਚਰਨਾਂ ਤੋਂ ਜਾਵਾਂ ਬਲਿਹਾਰੇ, ਤੱਤੀ ਲੋਹ ਤੇ ਬਹਿਣ ਵਾਲਿਆ, ਤੇਰੇ ਚਰਨਾਂ ਤੋਂ ਜਾਵਾਂ ਬਲਿਹਾਰੇ, ਤੱਤੀ ਲੋਹ ਤੇ ਬਹਿਣ ਵਾਲਿਆ।